ਇਹ ਗੀਤ ਲਿਖਿਆ ਕਿਸਨੇ ਗਿਆ, ਇਹ ਹਲੇ ਤੱਕ ਵੀ ਲੋਕਾਂ ਨੂੰ ਨਹੀਂ ਪਤਾ।
ਨੀ ਆ ਜਾ ਤੈਨੂੰ ਸਾਹ ਦੇ ਨੀ ਧਾਗੇ ਚ ਪਰੋ ਲਵਾਂ।
ਪਰਦੇ ਦੇ ਪਿੱਛੇ ਉਹ ਰਾਈਟਰ ਜਿਹੜਾ ਹਲੇ ਵੀ ਰੋਣ ਲਈ ਮਜਬੂਰ ਹੈ।
ਮੇਰਾ ਨਾਮ ਕਿਤੇ ਨਜ਼ਰ ਨਹੀਂ ਆਇਆ ਵੀ ਉਹ ਇਸ ਕਰਕੇ ਵੀਹ ਸਾਲ ਬਾਅਦ ਵੀ ਅਗਰ ਪਹਿਲਾਂ ਵੀ ਨਾਮ ਮੇਰਾ ਮਤਲਬ ਹਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਵੀ ਹੁਣ ਵੀ ਮਤਲਬ ਨਜ਼ਰ ਨਹੀਂ ਆ ਰਿਹਾ ਕਿਤੇ।
ਹੂੰ
ਸੁਰਜੀਤ ਖਾਨ ਨੇ ਬਹੁਤ ਅੱਛਾ ਗਾਇਆ, ਦਿਲਜੀਤ ਨੇ ਬਹੁਤ ਅੱਛਾ ਗਾਇਆ, ਮੈਂ ਵੀ ਕਹਿੰਦਾ ਜੀ ਬਹੁਤ ਅੱਛਾ ਗਾਇਆ। ਕਮ ਸੇ ਕਮ ਉਹ ਮੇਰਾ ਨਾਮ ਨਹੀਂ ਲੈਂਦੇ, ਕਮ ਸੇ ਕਮ ਮੇਰੇ ਸ਼ਹਿਰ ਦਾ ਨਾਮ, ਮਲੇਰਕੋਟਲੇ ਦਾ ਨਾਮ ਹੀ ਲੈਣ। ਆ ਜਾ ਤੈਨੂੰ ਸਾਹਾਂ ਦੇ ਨੀ ਧਾਗੇ ਚ ਪਰੋ ਲਵਾਂ, ਸੀਨੇ ਵਿੱਚ ਚੱਲਦੀਆਂ ਰਗਾਂ ਚ ਲਕੋ ਲਵਾਂ। ਇੱਕ ਇਹ ਬਾਤ ਦੀ ਖੁਸ਼ੀ ਹੋ ਰਹੀ ਹੈ ਵੀ ਮੈਂ ਉਹਨੂੰ ਬਿਆਨ ਨਹੀਂ ਕਰ ਸਕਦਾ ਵੀ ਕਿ ਉਹਨਾਂ ਦਾ ਮੈਂ ਸ਼ੁਕਰੀਆ ਅਦਾ ਕਰਦਾ ਦਿਲਜੀਤ ਭਾਈ ਦਾ, ਲੇਕਿਨ ਕਿਤੇ ਨਾ ਕਿਤੇ ਮੇਰੇ ਇੱਕ, ਇੱਕ ਐਸੀ ਤਕਲੀਫ ਹੈ ਕਿ ਵੀਹ ਸਾਲ ਬਾਅਦ ਅੱਜ ਵੀ ਮੈਨੂੰ ਦਬਾਇਆ ਕਿਉਂ ਜਾ ਰਿਹਾ। ਸੁਰਜੀਤ ਭਾਈ ਨੇ ਬਾਤ ਕਹੀ ਸੀ ਤੇ ਕਹਿੰਦੇ ਹਸੀਬ ਫੋਨ ਦੀ ਆਵਾਜ਼ ਜਦ ਹੁੰਦੀ ਸੀ ਕਿ ਵਰਲਡ ਦੇ ਕਿਸੇ ਵੀ ਕੋਨੇ 'ਚ ਚਲੇ ਜਾ ਹਸੀਬ ਵੀ ਜਾ ਕੇ ਐਂ ਕਹਿੰਦੇ ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ, ਮੇਰਾ ਗਾਣਾ।
ਗਾਣੇ 'ਚ ਹਾਂ ਹੂੰ
ਕਹਿੰਦਾ ਉਸ ਤੋਂ ਬਾਅਦ ਤੈਨੂੰ ਖੁਦ ਪਤਾ ਲੱਗ ਜੂ ਵੀ ਤੇਰੀ ਵੈਲਿਊ ਕੀ ਹੈ। ਮੈਂ ਕਿਹਾ ਜੀ ਮੇਰੀ ਵੈਲਿਊ ਸਿਰਫ ਮੇਰਾ ਨਾਮ ਹੀ ਹੈ, ਮੈਨੂੰ ਪਤਾ ਨਹੀਂ, ਮੈਨੂੰ ਸਾਬਤ ਕਰਨਾ ਪੈਂਦਾ ਵੀ ਮੈਂ ਹੀ ਹਾਂ, ਪਹਿਚਾਣ ਨਹੀਂ ਹੈਗੀ ਮੇਰੀ।
ਪਹਿਚਾਣ ਨਹੀਂ ਹੈਗੀ,
ਦੂਰੀਆਂ ਦਾ ਸੱਪ ਕਿਤੇ ਸਾਨੂੰ ਡੰਗ ਜਾਵੇ ਨਾ, ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ। ਅਗਰ ਚਾਹੁੰਦੇ ਮੈਂ ਉਹਨਾਂ ਨੂੰ ਕੋਈ ਨਾਰਾਜ਼ਗੀ ਨਾਲ ਨਹੀਂ ਕਹਿੰਦਾ, ਅਗਰ ਕੋਈ ਲੈ ਕੇ ਆ ਸਕਦਾ ਤਾਂ ਤਾਂ ਸੁਰਜੀਤ ਭਾਜੀ ਲੈ ਕੇ ਆ ਸਕਦੇ ਸੀਗੇ। ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ ਸੌਂਗ ਮੇਰਾ ਲਿਖਿਆ ਹੋਇਆ ਔਰ ਇਹਦਾ ਮੈंने ਕੋਈ ਰਾਈਟਸ ਨਹੀਂ ਦਿੱਤਾ ਹੋਇਆ, ਮਤਲਬ ਵੀ ਕੋਈ ਇਸ ਤਰ੍ਹਾਂ ਨਹੀਂ ਹੈਗਾ ਵੀ ਮੈंने ਉਹਨਾਂ ਨੂੰ ਕੋਈ ਐਨ ਓ ਸੀ ਦਿੱਤੀ ਹੈ, ਕੋਈ ਲਿਖਤ ਨਹੀਂ ਹੋਈ ਹੋਈ।
ਕੋਈ ਲਿਖਤ ਨਹੀਂ ਹੈਗੀ।
ਇਹ ਮੇਰੇ ਤੋਂ ਉਹ ਵੀ ਗਾ ਸਕਦੇ ਨੇ, ਕੋਈ ਵੀ ਮੇਰੇ ਤੋਂ ਲਿਜਾ ਵੀ ਸਕਦਾ ਵੀ ਮਤਲਬ ਕੋਈ, ਹਾਂ ਜੀ, ਕੋਈ ਵੀ ਮੇਰੇ ਤੋਂ ਕਿਸ ਤਰ੍ਹਾਂ ਵੀ ਗਾਣਾ, ਜਿਸ ਤਰ੍ਹਾਂ ਦਾ ਵੀ ਕਾਪੀਆਂ ਭਰੀਆਂ ਪਈਆਂ ਨੇ, ਜ਼ਰੂਰਤ ਹੈ ਲੈ ਜਾਓ ਤੇ ਨਾਮ ਸਾਡਾ ਜ਼ਰੂਰ ਲੈ ਲਿਓ, ਬਸ ਸਾਨੂੰ ਹੋਰ ਕੋਈ ਇਤਰਾਜ਼ ਨਹੀਂ ਕਿਸੇ ਤੇ।
ਹੋਰ ਵੀ ਗਾਣੇ ਨੇ ਬਹੁਤ ਸਾਰੇ, ਪਰ ਨਾਮ ਜ਼ਰੂਰ ਲੈ ਲਿਓ। ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀ ਵਾਲਾ। ਇੱਕ ਗਾਣਾ ਬੜਾ ਮਕਬੂਲ ਹੋਇਆ ਸੀ, ਬੜਾ ਮਸ਼ਹੂਰ ਹੋਇਆ ਸੀ, ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ। ਜੀ ਹਾਂ, ਇੰਨਾ ਜ਼ਿਆਦਾ ਇਹ ਗਾਣਾ ਮਕਬੂਲ ਤੇ ਹਿੱਟ ਹੋਇਆ ਸੀ, ਕੈਸਟਾਂ ਦੀਆਂ ਕੈਸਟਾਂ ਜਿਹੜੀਆਂ ਤੇ ਸੀਡੀ ਦੀਆਂ ਸੀਡੀਆਂ ਇਹਦੀਆਂ ਵਿਕੀਆਂ ਸਨ। ਦੱਸ ਦਈਏ ਕਿ ਇਹ ਸੁਰਜੀਤ ਖਾਨ ਵੱਲੋਂ ਗਾਣਾ ਗਾਇਆ ਗਿਆ ਸੀ ਤੇ ਇਸ ਨੂੰ ਰੀਮਿਕਸ ਬਾਲੀ ਸਗੂ ਦੇ ਮਿਊਜ਼ਿਕ ਦੁਆਰਾ ਕੀਤਾ ਗਿਆ ਸੀ। ਦੋ ਕੰਪਨੀਆਂ ਦੇ ਵਿੱਚ ਰਿਲੀਜ਼ ਹੋਣ ਵਾਲਾ ਸੁਰਜੀਤ ਖਾਨ ਦਾ ਗਾਣਾ ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ ਸਾਰਿਆਂ ਨੇ ਸੁਣਿਆ ਹੋਊਗਾ। ਇਸ ਕਰਕੇ ਅੱਜ ਇਸ ਗਾਣੇ ਦੀ ਚਰਚਾ ਇੰਨੇ ਸਾਲ ਬਾਅਦ ਕਿਉਂ ਆਖਰਕਾਰ ਕਰ ਰਹੇ ਹਾਂ, ਇਹ ਇੱਕ ਵਜ੍ਹਾ ਆ। ਵਜ੍ਹਾ ਇੱਕ ਨਹੀਂ ਬਲਕਿ ਦੋ ਵਜ੍ਹਾ ਨੇ ਇਸ ਚੀਜ਼ ਦੀਆਂ ਕਿ ਇਸ ਅਸਲ ਕਿਉਂ ਅੱਜ ਇਸ ਗਾਣੇ ਦਾ ਜ਼ਿਕਰ ਕੀਤਾ ਜਾ ਰਿਹਾ। ਵਜ੍ਹਾ ਨੰਬਰ ਇੱਕ, ਕਿ ਇਸ ਗੀਤ ਨੂੰ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਰਿਕਾਰਡ ਕਰਕੇ ਪਾਇਆ, ਗਾ ਕੇ ਪਾਇਆ Diljit Dosanjh ਨੇ, ਜੋ ਇਸ ਸਮੇਂ ਦਾ ਹਿੱਟ ਸਿੰਗਰ ਹੈ, ਕਲਾਕਾਰ ਹੈ। ਜੀ ਹਾਂ, ਬਾਲੀਵੁੱਡ ਤੱਕ ਜਿਹੜੀ ਧੱਕ ਪਾਈ ਹੋਈ ਆ Diljit Dosanjh ਦੀ, ਉਸਨੇ ਆਪਣੇ Instagram ਤੇ ਜਿਹੜਾ ਗਾਣਾ ਗਾਇਆ ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ, ਵਾਕਈ ਨੀਚੇ ਉਹਨਾਂ ਨੇ ਲਿਖਿਆ ਵੀ ਹੋਇਆ। ਪਰ ਇੱਕ ਵਜ੍ਹਾ ਇਹ ਆ, ਦੂਸਰੀ ਵਜ੍ਹਾ ਇਹ ਆ ਕਿ ਭਾਵੇਂ ਕਿ ਇਹ ਗੀਤ ਬਹੁਤ ਮਕਬੂਲ ਹਿੱਟ ਹੋਇਆ, ਪਰ ਇਸ ਗੀਤ ਨੂੰ ਗਾਉਣ ਵਾਲੇ ਦਾ ਵੀ ਸਾਨੂੰ ਪਤਾ ਕਿ ਸੁਰਜੀਤ ਖਾਨ ਵੱਲੋਂ ਇਹ ਗੀਤ ਗਾਇਆ ਗਿਆ, ਪਰ ਇਹ ਗੀਤ ਲਿਖਿਆ ਕਿਸਨੇ ਗਿਆ ਇਹ ਹਲੇ ਤੱਕ ਵੀ ਲੋਕਾਂ ਨੂੰ ਨਹੀਂ ਪਤਾ। ਪਰਦੇ ਦੇ ਪਿੱਛੇ ਉਹ ਰਾਈਟਰ ਜਿਹੜਾ ਹਲੇ ਵੀ ਰੋਣ ਲਈ ਮਜਬੂਰ ਹੈ, ਕਿਉਂਕਿ ਲਾਟਰੀ ਤਾਂ ਉਸਦੀ ਜ਼ਰੂਰ ਨਿਕਲੀ ਆ, ਪਰ ਲੋਕਾਂ ਨੂੰ ਨਹੀਂ ਪਤਾ ਕਿ ਲਾਟਰੀ ਨਿਕਲੀ ਕਿਹਨੂੰ ਆ। ਲਾਟਰੀ ਨਿਕਲੀ ਆ ਪਰ ਲਾਟਰੀ ਨਿਕਲੀ ਕਿਹਨੂੰ ਆ ਇਹ ਨਹੀਂ ਪਤਾ। ਗਾਣਾ ਹਿੱਟ ਆ ਪਰ ਗਾਣਾ ਕਿਸਨੇ ਲਿਖਿਆ, ਅਸਲ ਮਿਹਨਤ ਕਿਹਦੀ ਆ, ਇਹ ਕਿਸੇ ਨੂੰ ਨਹੀਂ ਪਤਾ। ਤੇ ਇਸ ਅਸੀਂ ਰੂਬਰੂ ਕਰਵਾਵਾਂਗੇ ਤੁਹਾਡੇ ਨਾਲ ਉਸ ਸ਼ਖਸ ਨੂੰ ਜਿਸ ਵਿਅਕਤੀ ਨੇ ਇਹ ਗਾਣਾ ਲਿਖਿਆ, ਪਰ ਅੱਜ ਵੀ ਦਰ ਦਰ ਦੀਆਂ ਠੋਕਰਾਂ ਖਾਣ ਲਈ ਤੇ ਆਪਣੇ ਆਪ ਨੂੰ ਇਹ ਪ੍ਰੂਫ ਕਰਨ ਦੇ ਲਈ ਧੱਕੇ ਖਾ ਰਿਹਾ ਕਿ ਇਹ ਗਾਣਾ ਮੈਂ ਲਿਖਿਆ। ਹਾਲਾਂਕਿ ਸੁਰਜੀਤ ਖਾਨ ਨੇ ਆਪਣੀ ਇੱਕ ਇੰਟਰਵਿਊ ਦੇ ਵਿੱਚ ਵੀ ਕਿਹਾ ਕਿ ਇਹ ਗਾਣਾ ਹਸੀਬ ਨੇ ਲਿਖਿਆ, ਮੁਹੰਮਦ ਹਸੀਬ। ਜੀ ਹਾਂ, ਮਲੇਰ ਕੋਟਲੇ ਦਾ ਰਹਿਣ ਵਾਲਾ ਇਹ ਨੌਜਵਾਨ ਮੁਹੰਮਦ ਹਸੀਬ ਜਿਸ ਨੇ ਗਾਣਾ ਲਿਖਿਆ ਔਰ ਬਾਖੂਬੀ ਉਸ ਗਾਣੇ ਦੇ ਵਿੱਚ ਜੋ ਬੋਲ ਨੇ ਉਹ ਹਸੀਬ ਦੇ ਨਾਂ ਦੇ ਬੋਲ ਵੀ ਗਾਣੇ ਵਿੱਚ ਦੋ ਵਾਰ ਸੁਣਨ ਨੂੰ ਮਿਲਦੇ ਨੇ। ਪਹਿਲਾਂ ਸੁਰਜੀਤ ਖਾਨ ਨੇ ਗਾਇਆ, ਫਿਰ ਰੀਮਿਕਸ ਬਾਲੀ ਸਗੂ ਨੇ ਕੀਤਾ। ਤੇ ਸਭ ਤੋਂ ਪਹਿਲਾਂ ਤਾਂ ਸਵਾਗਤ ਕਰ ਲੈਂਦੇ ਹਾਂ ਮੁਹੰਮਦ ਹਸੀਬ ਦਾ। ਹਸੀਬ ਜੀ, ਸਭ ਤੋਂ ਪਹਿਲਾਂ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ। ਮੈਂ ਸਭ ਤੋਂ ਪਹਿਲਾਂ ਤੁਹਾਡਾ ਸ਼ੁਕਰੀਆ ਅਦਾ ਕਰਦਾ
ਜੀ।
ਕਿ ਤੁਸੀਂ ਮੈਨੂੰ ਪੇਸ਼ ਕੀਤਾ।
ਬਿਲਕੁਲ ਜੀ ਹਸੀਬ ਜੀ, ਪਰਦੇ ਪਿੱਛੇ ਬਹੁਤ ਟਾਈਮ ਹੋ ਗਿਆ ਤੁਹਾਨੂੰ, ਬਹੁਤ ਟਾਈਮ ਹੋ ਗਿਆ ਮੈਨੂੰ ਪਤਾ ਤੁਹਾਨੂੰ ਅੱਜ ਤੱਕ ਉਹ ਮੁਕਾਮ ਜਿਹੜਾ ਪਰਮਾਤਮਾ ਨੇ ਦਿੱਤਾ, ਅੱਲਾ ਨੇ ਦਿੱਤਾ, ਤੁਸੀਂ ਨਹੀਂ ਉਹ ਕਰ ਸਕੇ, ਪਰ ਬੜਾ ਮਾੜਾ ਲੱਗਿਆ ਕਿ ਸ਼ੁਰੂ 'ਚ ਹੀ ਤੁਸੀਂ ਆਪਣਾ ਮਨ ਉਦਾਸ ਕੀਤਾ। ਇੰਨਾ ਮਨ ਇੰਨਾ ਭਾਵੁਕ ਕਿਉਂ ਲੱਗਦਾ? ਬਹੁਤ ਸਮੇਂ ਦਾ ਦਰਦ ਆ ਦਿਲ 'ਚ।
ਸਰ, ਮੈਂ ਦਰਦ ਹਸੀਬ
ਹੂੰ
ਸੌਂਗ 'ਚ ਨਾਮ ਹੈ।
ਹੂੰ
ਅੱਜ ਸਵੇਰ ਦੇ ਮੈਨੂੰ ਲਗਾਤਾਰ ਫੋਨ ਆ ਰਹੇ ਨੇ
ਓਹੋ ਹੂੰ
ਔਰ ਬਹੁਤ ਜ਼ਿਆਦਾ ਮੁਬਾਰਕਬਾਦ ਹੋ ਰਹੀ ਹੈ ਕਿ ਤੁਹਾਡਾ ਵੀਹ ਸਾਲ ਬਾਅਦ ਮੈਂ ਸ਼ੁਕਰੀਆ ਅਦਾ ਕਰਦਾ ਵੀ ਦਿਲਜੀਤ ਸਾਹਿਬ ਨੇ ਮਤਲਬ ਇਹ ਗੀਤ ਨੂੰ ਜਿੰਦਾ ਕੀਤਾ।
ਜੀ ਹੂੰ ਦੁਬਾਰਾ ਜਿੰਦਾ ਪਾਤਾ ਕਰਤਾ।
ਹਾਂਜੀ, ਲੇਕਿਨ ਹਰ ਇਨਸਾਨ ਹਰ ਕਮੈਂਟ ਦੇ ਵਿੱਚ ਇੱਕੋ ਹੀ ਲਫ਼ਜ਼ ਸੁਣਨ ਨੂੰ ਮਿਲਦਾ ਵੀ ਤੁਸੀਂ ਗੀਤ ਬਹੁਤ ਅੱਛਾ ਗਾਇਆ।
ਹੂੰ
ਸੁਰਜੀਤ ਖਾਨ ਨੇ ਬਹੁਤ ਅੱਛਾ ਗਾਇਆ, ਦਲਜੀਤ ਨੇ ਬਹੁਤ ਅੱਛਾ ਗਾਇਆ, ਮੈਂ ਵੀ ਕਹਿੰਦਾ ਜੀ ਬਹੁਤ ਅੱਛਾ ਗਾਇਆ।
ਹੂੰ ਹੂੰ
ਕਮ ਸੇ ਕਮ ਉਹ ਮੇਰਾ ਨਾਮ ਨਹੀਂ ਲੈਂਦੇ, ਕਮ ਸੇ ਕਮ ਮੇਰੇ ਸ਼ਹਿਰ ਦਾ ਨਾਮ, ਮਲੇਰਕੋਟਲੇ ਦਾ ਨਾਮ ਹੀ ਲੈ ਲੈਣ।
ਵੀ ਉੱਥੇ ਦਾ ਕੋਈ ਹਸੀਬ ਸੀ, ਕੋਈ ਹਸੀਬ ਸੀ।
ਹਸੀਬ ਸੀ, ਲੇਕਿਨ ਮੈਨੂੰ ਕੋਈ ਇਤਰਾਜ਼ ਨਹੀਂ ਇਸ ਚੀਜ਼ ਦਾ ਕਿ ਉਹਨਾਂ ਨੇ ਗਾਣਾ ਗਾਇਆ। ਸੁਰਜੀਤ ਭਾਜੀ ਨੇ ਵੀ ਬਹੁਤ ਅੱਛਾ ਗਾਇਆ, ਦਲਜੀਤ ਨੇ ਵੀ ਭਾਜੀ ਨੇ ਵੀ ਬਹੁਤ ਅੱਛਾ ਗਾਇਆ।
ਹਾਂ, ਆਰਾਮ ਨਾਲ ਪਿੱਛੇ ਨੂੰ ਹੋ ਜਾਓ। ਹਾਂਜੀ ਹਾਂਜੀ।
ਹਾਂਜੀ, ਅਤੇ ਮਤਲਬ ਮੇਰਾ ਨਾਮ ਕਿਤੇ ਨਜ਼ਰ ਨਹੀਂ ਆਇਆ ਵੀ ਉਹ ਇਸ ਕਰਕੇ ਵੀਹ ਸਾਲ ਬਾਅਦ ਵੀ ਅਗਰ ਪਹਿਲਾਂ ਵੀ ਨਾਮ ਮੇਰਾ ਮਤਲਬ ਹਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ ਅਤੇ ਹੁਣ ਵੀ ਮਤਲਬ ਨਜ਼ਰ ਨਹੀਂ ਆ ਰਿਹਾ ਕਿਤੇ ਵੀ।
ਤੇ ਹੂੰ ਹੂੰ
ਮੈਂ ਕਹਿੰਦਾ ਰਿਕੁਐਸਟ ਕਰਦਾ ਵੀ ਜਿੱਥੇ ਤੁਸੀਂ ਆਪਣਾ ਗਾਣਾ ਪਾਉਂਦੇ ਹੋ, ਗਾਉਂਦੇ ਹੋ, ਪਲੀਜ਼ ਪਲੀਜ਼ ਵੀ ਮੇਰਾ ਨਾਮ ਵੀ ਦੱਸ ਦਿਓ ਵੀ ਆਹ ਬੰਦੇ ਦਾ ਲਿਖਿਆ ਹੋਇਆ।
ਹੂੰ ਕਿੰਨੀ ਕੁ ਰਕਮ ਤੁਹਾਨੂੰ ਮੋਟੀ ਇਸ ਗਾਣੇ ਦੀ ਮਿਲੀ ਆ, ਜਾਂ ਕੋਈ ਮੁਆਵਜ਼ਾ ਜਾਂ ਕੋਈ ਪੈਸਾ?
ਸਰ, ਪੈਸਾ ਤਾਂ ਵੈਸੇ ਕੋਈ ਨਹੀਂ ਦਿੱਤਾ ਉਹਨਾਂ ਨੇ।
ਹੂੰ
ਚਲੋ ਉਹਨਾਂ ਨੇ ਮਤਲਬ ਪੈਸਾ ਨਹੀਂ ਦਿੱਤਾ, ਚਲੋ ਗਾ ਤਾ ਠੀਕ ਹੈ, ਹਿੱਟ ਕਰਤਾ, ਵਧੀਆ ਗਾ ਤਾ, ਲੇਕਿਨ ਤਕਲ ਰੀਮਿਕਸ ਕੀਤਾ।
ਗਾਤਾ। ਹੂੰ ਤੇ ਬਾਲੀ, ਉਸ ਤੋਂ ਬਾਅਦ ਬਾਲੀ ਸਗੂ ਨੇ ਵੀ ਰਿਮਿਕਸ ਕੀਤਾ। ਹੂੰ
ਲੇਕਿਨ ਇਸ ਚੀਜ਼ ਦਾ ਅਫਸੋਸ ਨਾਲੋਂ ਜ਼ਿਆਦਾ ਵੀ ਚਲੋ ਆਪਾਂ ਨੂੰ ਨਹੀਂ ਕੁਛ ਮਿਲਿਆ, ਕੋਈ ਗੱਲ ਨਹੀਂ, ਕਮ ਸੇ ਕਮ ਨਾਮ ਤਾਂ ਮੇਰਾ ਅੱਗੇ ਕਰ ਦਿਓ ਬਸ।
ਹੂੰ
ਜਿਵੇਂ ਕਿ ਹੁਣ ਦਲਜੀਤ ਭਾਜੀ ਦਾ ਬਹੁਤ
ਹੂੰ ਹੂੰ ਹੋ ਸਕਦਾ Diljit Dosanjh ਨੂੰ ਖੁਦ ਨਾ ਪਤਾ ਹੋਵੇ ਵੀ ਹਸੀਬ ਨੇ ਲਿਖਿਆ ਇਹ ਇਹ ਉਹਨਾਂ ਨੇ ਚਲੋ ਵਧੀਆ ਲੱਗਿਆ, ਉਹਨਾਂ ਨੇ ਗਾਤਾ।
ਨਹੀਂ। ਹਾਂਜੀ, ਮੈਂ ਉਹਨਾਂ ਦਾ ਸ਼ੁਕਰੀਆ ਅਦਾ ਕਰਦਾ ਜੀ। ਉਹਨਾਂ ਨੇ ਬਸ ਮਤਲਬ ਕੈਪਸ਼ਨ 'ਚ ਵੀ ਲਿਖਿਆ, ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ, ਬੈਲੀ ਸਾਗੂ ਸੁਰਜੀਤ ਖਾਨ। ਚਲੋ ਉਹਨਾਂ ਨੂੰ ਨਹੀਂ ਪਤਾ ਹੋਣਾ, ਭੁੱਲ ਗਏ ਹੋਣਗੇ ਜਾਂ ਫਿਰ ਨਾਮ ਪਾਣਾ।
ਚਲੋ ਚਲੋ ਆਪਾਂ ਇਹ ਇਸ ਮਸਲੇ ਤੇ ਬਾਅਦ ਦੇ ਵਿੱਚ ਪਹਿਲਾਂ ਆਉਂਦੇ ਹਾਂ, ਬਾਅਦ ਚ ਆਉਂਦੇ ਹਾਂ।
ਹਾਂਜੀ
ਪਹਿਲਾਂ ਇਹ ਦੱਸੋ, ਇਹ ਗਾਣਾ ਕਦੋਂ ਤੇ ਕਿੰਨਾ ਸਮਾਂ ਪਹਿਲਾਂ ਲਿਖਿਆ ਗਿਆ ਸੀ, ਕਿੱਥੇ ਲਿਖਿਆ ਗਿਆ ਸੀ, ਕੀ ਦਿਮਾਗ ਦੇ ਵਿੱਚ ਆਈਡੀਆ ਆਇਆ ਸੀ ਉਦੋਂ ਜਦੋਂ ਉਹ ਗਾਣਾ ਇਹ ਲਿਖਿਆ ਗਿਆ?
ਸਰ, ਇਹ ਅਸਲ ਬਾਬਾ ਖਾਨ ਸੀ, ਮੋਟੀ ਮੋਟੀ ਅੱਖ ਤੇਰੀ ਆਈਬਰੋ ਬਲੈਕ, ਉਹਨਾਂ ਨੇ ਗਾਣਾ ਸੀ ਇਹ ਸੌਂਗ ਮਲੇਰਕੋਟਲੇ ਦੇ ਨੇ।
ਹੂੰ ਠੀਕ ਠੀਕ ਹੈ, ਠੀਕ ਜੀ।
ਅਤੇ ਉਹਨਾਂ ਦੇ ਬ੍ਰਦਰ ਨੇ ਗੱਲ ਕੀਤੀ ਸਰਾਜ ਖਾਨ ਵੀ ਇਸ ਤਰ੍ਹਾਂ ਦਾ ਇੱਕ ਗਾਣਾ ਚਾਹੀਦਾ ਆਪਾਂ ਨੂੰ।
ਜੀ ਹੂੰ
ਤਾਂ ਮੈंने ਕਹਿੰਦੇ ਵੀ ਮਤਲਬ ਇੱਕ ਮਹੀਨੇ ਦੇ ਅੰਦਰ ਅੰਦਰ ਲਿਖਿਆ। ਉਸ ਟਾਈਮ ਮੈਂ ਕਾਫੀ ਰਾਈਟਿੰਗ ਜਲਦੀ ਕੋਈ Song ਨੂੰ ਲਿਖ ਦਿੰਦਾ ਹੁੰਦਾ ਸੀ।
ਹੂੰ
ਤਾਂ ਮੈਂ ਬੱਸ ਸਟੈਂਡ ਦੇ ਵਿੱਚ ਸੀ, ਉਹਨਾਂ ਨੇ ਇੱਕ ਇੱਕ ਮਹੀਨੇ ਦਾ ਟਾਈਮ ਦਿੱਤਾ ਜੀ ਮੈਨੂੰ। ਗਾਣੇ ਦੇ ਮਤਲਬ ਉਹਨਾਂ ਦੀ ਜਿਹੜੀ ਸੋਚ ਦੱਸੀ ਦੀ ਵੀ ਇਸ ਤਰ੍ਹਾਂ ਦਾ ਆਈਡੀਆ ਹੈ ਵੀ ਲਿਖਣਾ, ਉਹ ਮੈਨੂੰ ਇੰਨਾ ਅੱਛਾ ਲੱਗਿਆ, ਮੈਨੂੰ ਉਹੀ ਟੋਪਿਕ 'ਤੇ ਮੈਂ ਸੋਚ ਰਿਹਾ ਸੀ। ਮੈਂ ਬੱਸ ਸਟੈਂਡ ਤੋਂ ਸਿਰਫ ਪੰਜ ਮਿੰਟ ਦੇ ਵਿੱਚ ਉਹ ਗਾਣਾ ਵਿੱਚ ਵਿਦ ਸ਼ੇਅਰ ਲਿਖਤਾ ਸੀ।
ਹੂੰ
ਜੇ ਮੈਂ ਵੇਖਾਂ ਤੈਨੂੰ ਵੇਖੀ ਜਾਵਾਂ,
ਪੂਰਾ ਸੁਣਾਓ, ਪੂਰਾ ਵਧੀਆ।
Song ਗਾ ਕੇ ਸੁਣਾਵੇ।
ਗਾ ਕੇ ਵੀ ਸੁਣਾਓ ਤੇ ਸ਼ੇਅਰ ਵੀ।
ਜੇ ਮੈਂ ਵੇਖਾਂ ਤਾਂ ਵੇਖੀ ਜਾਵਾਂ, ਜੇ ਨਾ ਵੇਖਾਂ ਤੇ ਮਰ ਜਾਵਾਂ, ਤੈਨੂੰ ਨੈਣਾਂ ਦੇ ਵਿੱਚ ਬੰਦ ਕਰ ਲਾਂ, ਤੈਨੂੰ ਧੜਕਣ ਵਿੱਚ ਵਸਾਵਾਂ, ਜੇ ਦਰਦ ਹਸੀਬ ਦਾ ਵਸ ਚੱਲੇ, ਤੇਰੀ ਆਈ ਮੈਂ ਮਰ ਜਾਵਾਂ।
ਹੂੰ
ਆ ਜਾ ਤੈਨੂੰ ਸਾਹਾਂ ਦੇ ਨੀ ਧਾਗੇ 'ਚ ਪਰੋ ਲਵਾਂ, ਸੀਨੇ ਵਿੱਚ ਚੱਲਦੀਆਂ ਰਗਾਂ 'ਚ ਲੁਕੋ ਲਵਾਂ, ਦੂਰੀਆਂ ਦਾ ਸੱਪ ਕਿਤੇ ਸਾਨੂੰ ਡੰਗ ਜਾਵੇ ਨਾ, ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ।
ਹੂੰ
ਕਿਵੇਂ ਸਮਝਾਵਾਂ ਤੈਨੂੰ ਪਿਆਰ ਕਿੰਨਾ ਕਰਦਾ, ਬਲਦੀ ਸ਼ਮਾਂ ਦੇ ਵਾਂਗੂ ਜਾਵਾਂ ਨਿੱਤ ਢਲਦਾ, ਸਾਨੂੰ ਨਹੀਂ ਵਿਛੋੜਿਆਂ ਦਾ ਰੋਗ ਲੱਗ ਜਾਵੇ ਨਾ, ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ।
ਹੂੰ
ਤੂੰ ਹੈ ਮੇਰੀ ਸ਼ੀਰੀ, ਮੈਂ ਹਾਂ ਤੇਰਾ ਫਰਹਾਦ ਨੀ, ਹੰਝੂਆਂ 'ਚ ਛੁਪੀ ਹੋਈ ਦਿਲ ਦੀ ਮੁਰਾਦ ਨੀ, ਕਿਵੇਂ ਨਾ ਹਸੀਬ ਤੈਨੂੰ ਜਾਨੋਂ ਵੱਧ ਚਾਵੇ ਨਾ, ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ।
ਬਿਲਕੁਲ ਵੀ। ਚਲੋ ਨਹੀਂ ਤੁਹਾਨੂੰ ਗਾਣਾ ਆਉਂਦਾ, ਪਰ ਘੱਟੋ ਘੱਟ ਉਹਦੀਆਂ ਲਾਈਨਾਂ, ਉਹਦੇ ਸ਼ਬਦ ਸ਼ਬਦ ਤੁਹਾਨੂੰ ਅੱਜ ਵੀ ਯਾਦ ਨੇ।
ਨਹੀਂ, ਕੰਪੋਜੀਸ਼ਨ ਮੈਂ ਖੁਦ ਕੀਤੀ ਸੀ ਜੀ।
ਅੱਛਾ।
ਹੂੰ ਆ ਜਾ ਤੈਨੂੰ ਸਾਹਾਂ ਦੇ ਨੀ ਧਾਗੇ 'ਚ ਪਰੋ ਲਵਾਂ, ਸੀਨੇ ਵਿੱਚ ਚੱਲਦੀਆਂ ਰਗਾਂ 'ਚ ਲਕੋ ਲਵਾਂ, ਦੂਰੀਆਂ ਦਾ ਸੱਪ ਕਿਤੇ ਸਾਨੂੰ ਡੰਗ ਜਾਵੇ ਨਾ, ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ।
ਹੂੰ,
ਇਸ ਤਰ੍ਹਾਂ।
ਕਿਆ ਬਾਤ ਹੈ। ਅੱਛਾ, ਇਹ ਸਾਰਾ ਤੁਸੀਂ ਆਪ ਲਵੇ ਬਹਿ ਕੇ ਤਿਆਰ ਕੀਤਾ? ਸੁਰਜੀਤ ਖਾਨ ਜੀ ਨਾਲ ਹੁੰਦੇ ਸੀ?
ਨਹੀਂ, ਸੁਰਜੀਤ ਭਾਜੀ ਤਾਂ ਲੈ ਕੇ ਗਏ ਸੀਗੇ ਜੀ Song ਨੂੰ, ਅਤੇ ਇਹ ਮੈਂ ਮਤਲਬ ਕੰਪੋਜੀਸ਼ਨ ਖੁਦ ਤਿਆਰ ਕੀਤੀ ਸੀ।
ਹਾਂ, ਹਾਂਜੀ, ਠੀਕ ਹੈ।
ਮਤਲਬ ਉਹਨਾਂ ਨੇ ਕਾਫੀ ਕਿਹਾ, ਟੈਗੋਰ ਥੀਏਟਰ 'ਚ ਇਹ ਸੁ ਮਤਲਬ ਬਾਬਾ ਖਾਨ ਦੇ ਬ੍ਰਦਰ ਨੇ ਗਾਇਆ ਸੀ ਟੈਗੋਰ ਥੀਏਟਰ ਚੰਡੀਗੜ੍ਹ ਦੇ ਵਿੱਚ ਜੀ।
ਹੂੰ ਹੂੰ
ਤਾਂ ਉੱਥੇ ਤਿੰਨ ਵਾਰ ਇਹਦੀ ਮਤਲਬ ਡਿਮਾਂਡ ਹੋਈ ਵੀ ਦੁਬਾਰਾ ਸੁਣਾਇਆ ਜਾਵੇ, ਕਿਉਂਕਿ ਜਦ ਕਿ ਇਹ ਰਿਲੀਜ਼ ਨਹੀਂ ਹੋਇਆ ਸੀ।
ਹਾਂ।
ਤਾਂ ਉਹਨਾਂ ਨੇ ਕਿਹਾ ਵੀ ਇਹ ਸਾਨੂੰ ਗਾਣਾ ਦੇਵੋ, ਜ਼ਰੂਰਤ ਹੈ। ਜਦ ਕਿ ਮੈਂ ਕਹਿੰਦਾ ਸੀ ਵੀ ਬਾਬਾ ਖਾਨ ਜੀ ਹੀ ਖਾਣਗੇ ਗਾਣਗੇ ਮਤਲਬ, ਅਤੇ ਤਾਂ ਉਹ ਕਹਿੰਦੇ ਕੋਈ ਗੱਲ ਨਹੀਂ, ਮੈਂ ਮਤਲਬ ਕੋਈ ਗੱਲ ਨਹੀਂ, ਮੈਂ ਤੁਹਾਡਾ ਮਾਨ ਤਾਨ ਕਰਾ ਦਊਂਗਾ।
ਹੂੰ ਹੂੰ ਹੂੰ
ਚਲੋ ਕੋਈ ਨਹੀਂ, ਉਹ ਐਸੀ ਗੱਲ ਨਹੀਂ, ਲੇਕਿਨ ਉਹ ਗਾਣਾ ਫਿਰ ਮੈਨੇ ਉਹਨਾਂ ਦੇ ਮਤਲਬ ਕਹਿਣ 'ਤੇ ਫਿਰ ਦੇ ਦਿੱਤਾ ਸੀਗਾ ਸੁਰਜੀਤ ਭਾਜੀ ਨੂੰ।
ਹੂੰ ਸੁਰਜੀਤ ਜੀ ਨੂੰ।
ਹਾਂਜੀ
ਤੇ ਸੁਰਜੀਤ ਖਾਨ ਜੀ ਨਾਲ ਮੁਲਾਕਾਤ ਹੋਈ ਹੈ ਤੁਹਾਡੀ?
ਹਾਂਜੀ ਉਸ ਤੋਂ ਬਾਅਦ ਨੈਕਸਟ ਸੌਂਗਸ ਦੀ ਜ਼ਰੂਰਤ ਸੀ। ਹੁਣ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਮੇਰੇ ਤੋਂ ਆ ਕੇ ਘਰ ਆ ਕੇ ਲੈ ਜਾਓ, ਅਤੇ ਕਹਿੰਦੇ ਵੀ ਹਸੀਬ ਆਪਾਂ ਨੂੰ ਇੱਕ ਗਾਣਾ ਹੋਰ ਚਾਹੀਦਾ।
ਹੂੰ
ਤਾਂ ਮੈਂ ਕਿਹਾ ਕੋਈ ਗੱਲ ਨਹੀਂ, ਮੈਨੇ ਉਹਨਾਂ ਨੂੰ ਜਵਾਬ ਨਹੀਂ ਦਿੱਤਾ, ਜਦ ਕਿ ਕੋਈ ਐਸੀ ਗੱਲ ਨਹੀਂ ਸੀ।
ਹੂੰ
ਅਤੇ ਉਹਨਾਂ ਨੂੰ ਮੈਂ ਵੀ ਤੁਸੀਂ ਘਰ ਨਾ ਘਰ ਆ ਕੇ ਲੈ ਕੇ ਜਾਣਾ ਪਊਗਾ। ਉਹ ਉਹ ਫਿਰ ਮੇਰੇ ਘਰ ਆਏ।
ਸੁਰਜੀਤ ਜੀ।
ਹਾਂਜੀ, ਬਲਕਿ ਮੈਨੂੰ ਤਾਂ ਮੌਕਾ ਹੀ ਨਹੀਂ ਮਿਲਿਆ ਉਹਨਾਂ ਨਾਲ ਗੱਲ ਕਰਨ ਦਾ। ਘਰ ਆ ਕੇ ਬੈਠੇ, ਕੁਛ ਚਾਹ ਦੀ ਟਾਈਮ ਲੱਗਿਆ, ਬਾਕੀ ਤਾਂ ਆਲੇ ਦੁਆਲੇ ਮਤਲਬ ਉਹਨਾਂ ਨਾਲ ਇਕੱਠੇ ਹੋ ਗਏ, ਮਜਮਾ ਇਕੱਠਾ ਹੋ ਗਿਆ, ਮੈਨੂੰ ਮਤਲਬ ਬਾਤ ਹੀ ਨਹੀਂ ਹੋਈ।
ਮਜਮਾ ਹੋ ਗਿਆ ਇਕੱਠਾ।
ਮਤਲਬ ਉਹ Song ਸੀਗਾ, ਕਿਤੇ ਜਾਣਾ ਹੁੰਦਾ ਹੋ ਆ ਜਾਵਾਂ ਤੇਰੇ ਕੋਲ, ਸੀਨੇ ਵਿੱਚ ਪੈਂਦੇ ਰਹਿੰਦੇ ਕਾਹਦੇ ਮੈਨੂੰ ਹੋ, ਨੀਂਦ ਵੀ ਤੇ ਆਉਂਦੀ ਨਹੀਂ, ਚੈਨ ਮੇਰਾ ਖੋ ਗਿਆ, ਤੇਰੇ ਨਾਲ ਮੈਨੂੰ ਕਿਤੇ ਪਿਆਰ ਤਾਂ ਨਹੀਂ ਹੋ ਗਿਆ।
ਹੂੰ
ਇਹ ਵਾਲਾ ਸੀ Song।
ਜੀ, ਇਹ ਫਿਰ ਉਹਨਾਂ ਨੇ ਰਿਕਾਰਡ ਕੀਤਾ?
ਹਾਂ ਜੀ, ਰਿਕਾਰਡ ਕੀਤਾ ਜੀ ਉਹਨਾਂ ਨੇ, ਪਰ ਇਹਦੀ ਵੀਡੀਓ ਨਹੀਂ ਬਣੀ ਸੀ ਜੀ।
ਅੱਛਾ, ਓਕੇ, ਤਾਂ ਹੀ ਫਿਰ ਲੋਕਾਂ ਵਿੱਚ ਇੰਨਾ ਮਕਬੂਲ ਨਹੀਂ ਹੋਇਆ।
ਹਾਂਜੀ ਹਾਂ ਜੀ, ਇਸ ਕਰਕੇ।
ਤੇ ਜਦ ਗਾਣਾ ਸੁਰਜੀਤ ਭਾਜੀ ਵੱਲੋਂ ਇਹ ਗਾਇਆ ਗਿਆ ਤੁਹਾਡਾ ਤੇਰੇ ਮੇਰੇ ਪਿਆਰ ਵਾਲਾ, ਉਸ ਤੋਂ ਬਾਅਦ ਕਦੇ ਮੁਲਾਕਾਤ ਹੋਈ ਆ ਹੁਣ?
ਹਾਂਜੀ, ਮੁਲਾਕਾਤ ਅਕਸਰ ਫੋਨ 'ਤੇ ਹੀ ਬਾਤ ਹੁੰਦੀ ਸੀ।
ਹੂੰ
ਫੋਨ 'ਤੇ ਕਈ ਵਾਰ ਹਾਰਮੋਨੀਅਮ ਲਗਾ ਲੈਂਦੇ ਸੀਗੇ ਅਸੀਂ, ਕਾਫੀ ਟਾਈਮ ਮਤਲਬ ਮਤਲਬ ਗਾਉਂਦੇ ਰਹਿੰਦੇ ਸੀ।
ਹੂੰ
ਹਸੀਬ ਆ ਇਸ ਤਰ੍ਹਾਂ ਗਾਣਾ ਲਿਖ ਲੈਂਦਾ ਇੱਕ, ਇਸ ਤਰ੍ਹਾਂ ਕਰਦੇ ਰਹਿੰਦੇ ਸੀਗੇ।
ਹੂੰ
ਮਤਲਬ ਬਸ ਵੈਸੇ ਤਾਂ ਸਾਰਾ ਕੁਛ ਓਕੇ ਸੀ, ਕੋਈ ਐਸੀ ਗੱਲ ਨਹੀਂ ਹੈਗੀ, ਬਸ ਆਹੀ ਚਲੋ ਅਗਲੇ ਦੀ ਮਰਜ਼ੀ ਹੈ ਵੀ ਮਤਲਬ ਨਹੀਂ ਚਲੋ ਆਪਣਾ ਮਾਨਦਾਨ ਕੀਤਾ ਹੈ ਜੀ।
ਹੂੰ ਫਿਰ ਹੋਰ ਗਾਣੇ ਵੀ ਲਿਖੇ ਨੇ? ਹੋਰ ਗਾਣੇ ਵੀ ਲਿਖੇ ਨੇ?
ਹਾਂ, ਗਾਣੇ ਬਹੁਤ ਨੇ ਜੀ।
ਕਿਸੇ ਨੇ ਗਾਇਆ ਹੋਰ ਕਿਸੇ ਨੇ?
ਹੋਰ ਇੱਕ ਦਲੇਰ ਮਹਿੰਦੀ ਦੇ ਭਤੀਜੇ ਜੀ ਦੇ ਰਿੱਕੀ ਮਹਿੰਦੀ, ਸੈਡ Song ਗਾਇਆ ਸੀ, ਦਿਲ ਨੇ ਦਿਲ ਮੇਰੇ ਨੇ ਦੋਸਤਾ ਬੜਾ ਦੁਖੀ ਟੋਇਆ, ਮੈਂ ਸਭ ਦਾ ਹੋ ਕੇ ਵੇਖਿਆ ਮੇਰਾ ਕੋਈ ਨਾ ਹੋਇਆ।
ਹੂੰ ਹੂੰ ਹੂੰ
ਅਤੇ ਇੱਕ ਆ ਕਿਹੜੇ ਵੇਲੇ ਆ ਗਈ, ਪੂਰਾ ਮਲੇਰਕੋਟਲੇ ਦੇ ਪਰਵੇਜ਼ ਮਹਿੰਦੀ ਨੇ ਗਾਇਆ ਸੀ।
ਹੂੰ
ਅਤੇ ਇੱਕ ਆਪਣੇ ਕੁਲਦੀਪ ਮਾਣਕ ਦੇ ਭਤੀਜੇ ਜੀ ਨੇ ਗਾਇਆ ਸੀ ਯਾਰ ਦੇ ਵਿਆਹ ਦੇ ਵਿੱਚ। ਇਸ ਤਰ੍ਹਾਂ ਕਈ ਮਤਲਬ ਕੀਤੇ ਨੇ।
ਹੂੰ ਤੇ ਜੇਕਰ ਆਪਾਂ ਗੱਲ ਕਰੀਏ, ਦੇਖੋ ਜ਼ਿੰਦਗੀ ਦੇ ਵਿੱਚ ਪਰਮਾਤਮਾ ਮੌਕਾ ਦਿੰਦਾ ਹਰ ਬੰਦੇ ਦਾ ਨਾਮ ਚਮਕਣ ਲਈ। ਜਿਵੇਂ ਤੁਸੀਂ ਮਿਹਨਤ ਕੀਤੀ ਆ, ਤਾਂ ਤੁਸੀਂ ਸ਼ੁਰੂ ਦੇ ਵਿੱਚ ਜਦੋਂ ਗਾਣਾ ਲਿਖਿਆ ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ, ਤਾਂ ਜਦੋਂ ਪੂਰਾ ਹਿੱਟ ਹੋਇਆ ਜਾਂ ਬਾਰ-ਬਾਰ ਹਿੱਟ ਹੋਇਆ, ਕਿਉਂਕਿ ਸੁਰਜੀਤ ਖਾਨ ਤੋਂ ਬਾਅਦ ਮੈਂ ਪਹਿਲਾਂ ਦੱਸ ਚੁੱਕਿਆ ਬਾਲੀ ਸਗੂ ਨੇ ਇਸ ਨੂੰ ਰਿਮਿਕਸ ਕੀਤਾ, ਵਰਲਡ ਵਾਈਡ ਹਿੱਟ ਹੋਇਆ, ਅਤੇ ਹੁਣ Diljit Dosanjh ਨੇ ਗਾਣੇ ਨੂੰ ਗਾ ਕੇ ਆਪਣੇ ਪੋਸਟ ਕੀਤਾ ਅਤੇ ਉਹ ਵੀ ਬੜੀ ਵਾਹੋ ਵਾਹੀ ਹੋ ਰਹੀ ਆ, ਹਰ ਵਿਅਕਤੀ ਤਾਰੀਫ ਕਰ ਰਿਹਾ, ਲਾਈਕ ਕਮੈਂਟ ਕਰ ਰਿਹਾ, ਪਰ ਜਦੋਂ ਕਿਤੇ ਰਾਈਟਰ ਦਾ ਨਾਂ ਨਹੀਂ ਆਉਂਦਾ ਤਾਂ ਕਿੰਨਾ ਕੁ ਦਰਦ ਹੁੰਦਾ ਤੁਹਾਨੂੰ ਹਸੀਬ ਸਾਹਿਬ?
ਹਾਂਜੀ ਸਰ, ਸਵੇਰ ਦਾ ਲਗਾਤਾਰ ਜਿਹੜੇ ਫੋਨ ਆ ਰਹੇ ਨੇ
ਹਾਂ, ਵੀ ਗਾਣਾ ਤਾਂ ਤੇਰਾ।
ਮੈਨੂੰ, ਹਾਂ ਵੀ ਗਾਣਾ ਤੇਰਾ, ਵੀ ਖੁਸ਼ੀ ਹੋਣ ਦੇ
ਹੂੰ
ਖੁਸ਼ੀ ਦੇ ਨਾਲ ਮੇਰੇ ਦਰਦ ਮਹਿਸੂਸ ਹੋ ਰਿਹਾ।
ਤੁਹਾਨੂੰ ਖੁਸ਼ ਸਮਝ ਨਹੀਂ ਆਉਂਦਾ, ਖੁਸ਼ ਹੋਈਏ ਜਾਂ ਰੋਈਏ?
ਹਾਂ, ਬਸ ਇਹ ਹੈ ਵੀ ਇੱਕ ਇਹ ਬਾਤ ਦੀ ਖੁਸ਼ੀ ਹੋ ਰਹੀ ਹੈ ਵੀ ਮੈਂ ਉਹਨੂੰ ਬਿਆਨ ਨਹੀਂ ਕਰ ਸਕਦਾ ਵੀ ਬਹੁਤ ਜ਼ਿਆਦਾ ਕਿ ਉਹਨਾਂ ਦਾ ਮੈਂ ਸ਼ੁਕਰੀਆ ਅਦਾ ਕਰਦਾ ਦਿਲਜੀਤ ਭਾਈ ਦਾ।
ਹੂੰ ਹੂੰ
ਲੇਕਿਨ ਕਿਤੇ ਨਾ ਕਿਤੇ ਮੇਰੇ ਇੱਕ ਇੱਕ ਐਸੀ ਤਕਲੀਫ ਹੈ ਕਿ ਵੀਹ ਸਾਲ ਬਾਅਦ ਅੱਜ ਵੀ ਮੈਨੂੰ ਦਬਾਇਆ ਕਿਉਂ ਜਾ ਰਿਹਾ।
ਹੂੰ
ਮੈਂ ਕਹਿੰਦਾ ਵੀ ਮੇਰੇ ਗਾਣੇ ਗਾਓ, ਮੈਂ ਸ ਮੇਰੇ ਪਾਸ ਬਹੁਤ ਇਸ ਤਰ੍ਹਾਂ ਦੇ ਗਾਣੇ ਲਿਖੇ ਹੋਏ ਨੇ, ਆਓ ਜੋ ਮਰਜ਼ੀ ਲੈ ਕੇ ਗਾਓ।
ਹੂੰ ਹੂੰ
ਪਲੀਜ਼ ਮੇਰਾ ਮਤਲਬ ਰਿਕੁਐਸਟ ਇਹ ਹੈ ਵੀ ਕਮ ਸੇ ਕਮ ਮੇਰਾ ਨਾਮ ਨਾ ਲਓ, ਹਸੀਬ ਦਰਦ ਦਾ ਨਾਮ ਨਾ ਲਓ, ਮਲੇਰਕੋਟਲੇ ਦੱਸਦੇ ਵੀ ਮਲੇਰਕੋਟਲੇ ਦੇ ਬੰਦੇ ਦਾ ਆਹ Song ਲਿਖਿਆ ਹੋਇਆ, ਇਹ ਜ਼ਰੂਰ ਕਰ ਦਿਓ, ਬੇਨਤੀ ਹੈ ਇਹ।
ਹੂੰ ਆਪਣੇ ਇਲਾਕੇ ਦਾ ਤਾਂ ਆਪਣੇ ਇਲਾਕੇ ਦਾ ਨਾਮ ਹੋਵੇ।
ਹਾਂਜੀ ਹਾਂਜੀ ਹਾਂਜੀ
ਹੂੰ ਅਤੇ ਫਿਰ ਕਦੇ ਮੈਂ ਫਿਰ ਜੇਕਰ ਕਿਸੇ ਲੋਕਾਂ ਨੂੰ ਪਤਾ ਹੀ ਨਹੀਂ ਹਸੀਬ ਸਾਹਿਬ ਕਿ ਗਾਣਾ ਤੁਸੀਂ ਲਿਖਿਆ, ਅਤੇ ਫਿਰ ਮੇਰੇ ਖਿਆਲ 'ਚ ਫਿਰ ਨਾ ਸਨਮਾਨ ਕਿਤੇ ਨਾ ਤੁਹਾਡਾ ਕਿਤੇ ਨਾਂ ਨਾ ਜੇਕਰ ਫਿਰ ਕਿਤੇ ਨਾ ਕਿਤੇ ਘਰ ਦੇ ਜਾਂ ਦੋਸਤ ਮਿੱਤਰਾਂ ਨੂੰ ਤਾਂ ਘੱਟੋ ਘੱਟ ਪਤਾ ਹੈ ਤੁਹਾਡਾ, ਜਦ ਨਾਮ ਲੈਂਦੇ ਨੇ ਹਸੀਬ ਤਾਂ ਕਹਿੰਦੇ ਤਾਂ ਹੋਣਗੇ ਵੀ ਹਾਂ ਹਸੀਬ ਦਾ। ਜਿਹੜੇ ਨਹੀਂ ਜਾਣਦੇ ਉਹਨਾਂ ਨੂੰ ਇਹ ਹੋਊਗਾ ਕਿ ਸ਼ਾਇਦ ਉਰਦੂ ਦਾ ਕੋਈ ਲਫ਼ਜ਼ ਹਸੀਬ ਆ ਜਾਂ ਅਰਬੀ ਦਾ ਲਫ਼ਜ਼ ਹਸੀਬ ਆ, ਪਰ ਇਹ ਨਹੀਂ ਪਤਾ ਵੀ ਉਹ ਕਿਸੇ ਦਾ ਨਾਮ ਆ।
ਹਾਂ। ਮੇਰੇ ਜੀ ਨਾਮ ਤਾਂ ਹੁਣ ਇੱਕ ਦਫਾ ਦੇ ਆਪਣੇ ਸੁਰਜੀਤ ਭਾਜੀ ਨੇ ਬਾਤ ਕਹੀ ਸੀ ਅਤੇ ਕਹਿੰਦੇ ਹਸੀਬ ਫੋਨ 'ਤੇ ਹੀ ਆਵਾਜ਼ ਜਦ ਹੁੰਦੀ ਸੀ ਕਿ ਵਰਲਡ ਦੇ ਕਿਸੇ ਵੀ ਕੋਨੇ 'ਚ ਚਲਿਆ ਜਾ ਹਸੀਬ, ਵੀ ਜਾ ਕੇ ਐਂ ਕਹਿੰਦੇ ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ ਮੇਰਾ ਗਾਣਾ।
ਗਾਣੇ 'ਚ। ਹਾਂ। ਹੂੰ ਹੂੰ ਹੂੰ
ਕਹਿੰਦਾ ਉਸ ਤੋਂ ਬਾਅਦ ਤੈਨੂੰ ਖੁਦ ਪਤਾ ਲੱਗ ਜੂ ਵੀ ਤੇਰੀ ਵੈਲਿਊ ਕੀ ਹੈ।
ਕਿਆ ਬਾਤ ਹੈ।
ਮੈਂ ਕਿਹਾ ਜੀ ਮੇਰੀ ਵੈਲਿਊ ਸਿਰਫ ਮੇਰਾ ਨਾਮ ਹੀ ਹੈ, ਮੈਨੂੰ ਪਤਾ ਨਹੀਂ, ਮੈਨੂੰ ਸਾਬਤ ਕਰਨਾ ਪੈਂਦਾ ਵੀ ਮੈਂ ਹੀ ਹਸੀਬ, ਪਹਿਚਾਣ ਨਹੀਂ ਹੈਗੀ ਮੇਰੀ।
ਪਹਿਚਾਣ ਨਹੀਂ ਹੈਗੀ।
ਜੇ ਹੁਣ ਵੀ ਆ ਕਿਸੇ ਨੂੰ Song ਸੁਣਾਉਂਦਾ, ਜੇ ਮੈਂ ਹੁਣ ਮਤਲਬ ਪਹਿਲਾਂ ਇਹ ਦੱਸਣਾ ਪੈਂਦਾ ਮੈਂ ਹਸੀਬ ਦਰਦ ਹੈ, ਇਹੀ ਮਤਲਬ ਮੈਨੂੰ ਥੋੜ੍ਹੀ ਪ੍ਰੋਬਲਮ ਆਈ ਹੈ।
ਹੂੰ ਹੂੰ ਮਤਲਬ ਪਰਦੇ ਦੇ ਪਿੱਛੇ ਰਹੇ ਆ।
ਹਾਂਜੀ ਹਾਂਜੀ
ਕਾਰਨ ਕੀ ਸੀ ਹਸੀਬ ਸਾਹਿਬ ਤੁਹਾਨੂੰ ਪਿੱਛੇ ਕਰਨ ਦਾ ਜਾਂ ਤੁਹਾਡੇ ਅੱਗੇ ਨਾ ਲੈ ਕੇ ਆਉਣ ਦਾ?
ਕਾਰਨ ਮੇਰੇ ਹਜੇ ਇਹ ਸਮਝ ਨਹੀਂ ਆਇਆ ਵੀ ਇਹਦੀ ਵਜ੍ਹਾ ਕੀ ਹੈ, ਵੀ ਮਤਲਬ ਕਿਉਂ ਨਹੀਂ ਮੈਨੂੰ ਮਤਲਬ ਅੱਗੇ ਲੈ ਕੇ ਆਏ।
ਹੂੰ
ਇਹ ਮਤਲਬ ਜ਼ਿਆਦਾਤਰ ਵੈਸੇ ਅਗਰ ਚਾਹੁੰਦੇ, ਮੈਂ ਉਹਨਾਂ ਨੂੰ ਕੋਈ ਨਾਰਾਜ਼ਗੀ ਨਾਲ ਨਹੀਂ ਕਹਿੰਦਾ, ਅਗਰ ਕੋਈ ਲੈ ਕੇ ਆ ਸਕਦਾ ਤਾਂ ਤਾਂ ਸੁਰਜੀਤ ਭਾਜੀ ਲੈ ਕੇ ਆ ਸਕਦੇ ਸੀਗੇ, ਕਿਉਂਕਿ ਕਈ ਇੰਟਰਵਿਊ ਉਹਨਾਂ ਦੀਆਂ ਹੋਈਆਂ ਨੇ ਜਿਹਦੇ ਵਿੱਚ ਉਹਨਾਂ ਨੇ ਮਤਲਬ ਨਹੀਂ ਜ਼ਿਕਰ ਕੀਤਾ।
ਹਾਂ,
ਕੋਈ ਗੱਲ ਨਹੀਂ, ਉਹਨਾਂ ਦੀ ਆਪਣੀ ਸੋਚਣੀ ਹੈ।
ਮੇਰੇ ਖਿਆਲ 'ਚ ਇੱਕ ਅੱਧੀ ਇੰਟਰਵਿਊ ਤੋਂ ਮੈਂ ਸੁਣਿਆ ਉਹਨਾਂ ਨੇ ਜ਼ਿਕਰ ਕੀਤਾ ਤੁਹਾਡਾ।
ਹਾਂ, ਬਸ ਇੱਕ ਵੀ ਇੰਟਰਵਿਊ ਹੈ ਮਤਲਬ ਮਤਲਬ ਉਸ ਤੋਂ ਬਾਅਦ ਮਤਲਬ ਜਦ ਤੇਰੇ ਪਿਆਰ ਤਾਂ ਨਹੀਂ ਹੋ ਗਿਆ ਇਹ ਗਾਣਾ ਕਰਨਾ ਸੀਗਾ, ਉਸ ਟਾਈਮ ਸਾਡੀ ਦੁਬਾਰਾ ਉਹਨਾਂ ਨੇ ਕਿਸੇ ਨੂੰ ਭੇਜਿਆ ਸੀਗਾ, ਸੁਲ੍ਹਾ ਹੋ ਗਈ ਸੀ, ਪਿਆਰ ਸੌਂਗ ਕਰਨਾ ਸੀ।
ਹੂੰ ਹੂੰ
ਉਸ ਵਕਤ ਉਹਨਾਂ ਨੇ ਮਤਲਬ ਆਹ ਪਿਆਰ ਸੌਂਗ ਦਾ ਹੀ ਜ਼ਿਕਰ ਕੀਤਾ ਥਾ ਵੀ ਅਗਲਾ ਮੇਰਾ ਗਾਣਾ ਆਪਣੇ ਦਰਦ ਹਸੀਬ ਦਾ ਪਿਆਰ ਸੌਂਗ ਆ ਰਿਹਾ, ਤੇਰੇ ਨਾਲ ਮੈਨੂੰ ਕਿਤੇ ਪਿਆਰ ਤਾਂ ਨਹੀਂ ਹੋ ਗਿਆ।
ਹੂੰ ਹੂੰ
ਉਹ ਜਦ ਸੁਲ੍ਹਾ ਹੋਈ ਸੀ, ਜਦੋਂ ਉਹਨਾਂ ਨੇ ਕਾਫੀ ਜ਼ਿਆਦਾ, ਜਦ ਬੰਦਾ ਦੁਬਾਰਾ ਮਿਲਦਾ ਫਿਰ ਉਸ ਟਾਈਮ ਥੋੜ੍ਹਾ ਪਿਆਰ ਪੈ ਜਾਂਦਾ, ਉਸ ਟਾਈਮ ਉਹਨਾਂ ਨੇ ਜ਼ਿਆਦਾ ਜ਼ਰੂਰ ਜ਼ਿਕਰ ਕੀਤਾ ਸੀਗਾ।
ਹੂੰ
ਹਾਂਜੀ, ਨਹੀਂ ਆਮ ਜਦ ਉਸ ਤੋਂ ਪਹਿਲਾਂ ਜਿਹੜੀ ਇੰਟਰਵਿਊ ਨੇ ਉਹਦੇ ਵਿੱਚ ਤੁਸੀਂ ਦੇਖ ਲਿਓ, ਨਾਮ ਨਹੀਂ ਹੋਊਗਾ।
ਜੀ ਹਾਂ, ਪਰ ਖੁਸ਼ੀ ਤਾਂ ਕਿਤੇ ਨਾ ਕਿਤੇ ਹੁੰਦੀ ਆ ਤੁਹਾਨੂੰ ਵੀ ਅੱਜ ਮੇਰਾ ਗਾਣਾ ਸਿਖਰਾਂ ਦੇ ਟੌਪ 'ਤੇ ਆ, ਔਰ ਇੰਨੇ ਸਾਲ ਬਾਵਜੂਦ ਵੀ ਗਾਣਾ ਅੱਜ ਜਿਹੜਾ ਹੈਗਾ ਉਹ ਜੀ ਯਾਦ ਆ, ਖਾਸ ਕਰਕੇ Diljit Dosanjh ਵਰਗਿਆਂ ਨੂੰ।
ਹਾਂਜੀ ਹਾਂਜੀ, ਮੈਂ ਉਹਨਾਂ ਦਾ ਵਾਰ-ਵਾਰ ਇਹੀ ਕਹਿੰਦਾ ਜੀ ਮੈਨੂੰ, ਮੈਂ ਉਹਨਾਂ ਦਾ ਬਹੁਤ ਸ਼ੁਕਰੀਆ ਕਿ ਉਹਨਾਂ ਨੇ ਸਾਡੇ ਸੌਂਗ ਨੂੰ ਦੁਬਾਰਾ ਜ਼ਿੰਦਾ ਕਰਤਾ ਔਰ ਲੋਕਾਂ ਨੇ ਕਮੈਂਟ, ਉਹਨਾਂ ਦਾ ਸ਼ੁਕਰੀਆ ਵੀ। ਬਸ ਮੈਂ ਇਹ ਬਸ ਯਾਦ ਰੱਖੋ ਵੀ ਮੈਂ ਇਹ ਪਹਿਚਾਣ ਵੀ ਮਤਲਬ ਮੇਰੀ ਮੇਰੀ ਪਹਿਚਾਣ ਵੀ ਮੈਂ ਮੈਂ ਮਲੇਰਕੋਟਲੇ ਦਾ ਵੀ ਮੈਂ ਮਤਲਬ ਜੇ ਮੇਰਾ ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਸੌਂਗ ਮੇਰਾ ਲਿਖਿਆ ਹੋਇਆ ਔਰ ਇਹਦਾ ਮੈंने ਕੋਈ ਰਾਈਟਸ ਨਹੀਂ ਦਿੱਤਾ ਹੋਇਆ, ਮਤਲਬ ਵੀ ਕੋਈ ਇਸ ਤਰ੍ਹਾਂ ਨਹੀਂ ਹੈਗਾ ਵੀ ਮੈंने ਉਹਨਾਂ ਨੂੰ ਕੋਈ ਐਨ ਓ ਸੀ ਦਿੱਤੀ ਹੈ, ਕੋਈ ਲਿਖਤ ਨਹੀਂ ਹੋਈ ਹੋਈ।
ਹੂੰ ਕੋਈ ਲਿਖਤ ਨਹੀਂ ਹੋਈ ਹੋਈ।
ਇਹ ਮੇਰੇ ਤੋਂ ਉਹ ਵੀ ਗਾ ਸਕਦੇ ਨੇ, ਕੋਈ ਵੀ ਮੇਰੇ ਤੋਂ ਲਿਜਾ ਵੀ ਸਕਦਾ ਵੀ ਮਤਲਬ ਕੋਈ, ਹਾਂ ਜੀ, ਕੋਈ ਵੀ ਮੇਰੇ ਤੋਂ ਕਿਸ ਤਰ੍ਹਾਂ ਵੀ ਗਾਣਾ, ਜਿਸ ਤਰ੍ਹਾਂ ਦਾ ਵੀ ਕਾਪੀਆਂ ਭਰੀਆਂ ਪਈਆਂ ਨੇ, ਜ਼ਰੂਰਤ ਤਾਂ ਲੈ ਜਾਓ ਅਤੇ ਅਤੇ ਨਾਮ ਸਾਡਾ ਤੁਹਾਨੂੰ ਜ਼ਰੂਰ ਲੈ ਲਿਓ, ਬਸ ਸਾਨੂੰ ਹੋਰ ਕੋਈ ਇਤਰਾਜ਼ ਨਹੀਂ ਕਿਸੇ 'ਤੇ ਵੀ ਬਸ ਸਾਡਾ ਵੀ ਭਾਈ ਆ ਮਲੇਰਕੋਟਲੇ ਦਾ ਮੁੰਡੇ ਨੇ ਆਹ ਗਾਣਾ ਲਿਖਿਆ।
ਕਿਆ ਬਾਤ ਹੈ। ਹੋਰ ਵੀ ਗਾਣੇ ਨੇ ਬਹੁਤ ਸਾਰੇ, ਪਰ ਨਾਮ ਜ਼ਰੂਰ ਲੈ ਦਿਓ। ਹਾਂ, ਅਸੀਂ ਅਸੀਂ ਜੇਕਰ ਜਿਵੇਂ ਜਿਵੇਂ ਆਮ ਕਿਸੇ ਬੰਦੇ ਦਾ ਕੋਈ ਗਾਣਾ ਹਿੱਟ ਹੋ ਜਾਂਦਾ ਨਾ, ਅਤੇ ਹੌਲੀ ਹੌਲੀ ਉਹ ਗਾਉਣ ਵੀ ਲੱਗ ਜਾਂਦਾ ਲਿਖਦਾ ਲਿਖਦਾ, ਜਿਵੇਂ ਤੁਸੀਂ ਸਾਨੂੰ ਸੁਣਾਇਆ, ਬੜੇ ਬਾ ਕਮਾਲ ਆਵਾਜ਼ ਆ ਤੁਹਾਡੀ, ਅਤੇ ਜੇਕਰ ਤੁਹਾਡਾ ਹੀ ਕੋਈ ਬਾਂਹ ਫੜਦਾ, ਤੁਹਾਡੇ ਤੁਹਾਨੂੰ ਮਿਹਨਤਾਂ ਨਾ ਮਿਲਦਾ, ਹੋ ਸਕਦਾ ਅੱਜ ਹਸੀਬ ਦਰ ਦਰ ਦੀਆਂ ਠੋਕਰਾਂ ਨਾ ਖਾਂਦਾ ਕਿਸਮਤ ਦੀ ਸ਼ਾਇਦ।
ਹੂੰ ਹਾਂਜੀ ਸਰ, ਇਸ ਸੌਂਗ ਦੀ ਵਜ੍ਹਾ ਕਰਕੇ ਵੈਸੇ ਮੇਰੀ ਬਹੁਤ ਵੀਹ ਸਾਲ ਖਰਾਬ ਹੋ ਗਏ।
ਹੂੰ ਮਨ ਟੁੱਟ ਗਿਆ ਸੀ।
ਹਾਂ, ਮਨ ਟੁੱਟ ਗਿਆ ਵੀ ਨਾ ਮੈਂ ਇੱਧਰ ਜੋਗਾ ਰੱਖਿਆ ਨਾ ਉੱਧਰ ਰਿਹਾ, ਅਤੇ ਵਿੱਚ ਨੂੰ ਮੇਰਾ ਇਸ ਤਰ੍ਹਾਂ ਦਾ ਹੋ ਗਿਆ ਕਿ ਮੈਂ ਪੀ ਜੀ ਆਈ ਤੱਕ ਚਲਿਆ ਗਿਆ ਸੀ।
ਹੂੰ ਅੱਛਾ।
ਉਸ ਵਕਤ ਉਹਨਾਂ ਨੇ ਕਿਹਾ ਵੀ ਅਸੀਂ ਤੁਹਾਨੂੰ ਤੇਰਾ ਸੌਂਗ ਲੈਂਦੇ ਹਾਂ। ਉਹਨਾਂ ਨੇ ਮਤਲਬ ਇਸ ਤਰ੍ਹਾਂ ਨਹੀਂ ਕਿਹਾ ਵੀ ਕੋਈ ਨਹੀਂ ਅਸੀਂ ਤੇਰੀ ਹੈਲਪ ਕਰਦੇ ਹਾਂ।
ਹੂੰ
ਤੇ ਮੈਂ ਉਹਨਾਂ ਨੂੰ ਮਤਲਬ ਕੋਈ ਜਿਹੜੀ ਮੈਂ ਗੱਲ ਕਰ ਰਿਹਾ, ਮੈਂ ਉਹਨਾਂ ਨੂੰ ਮੈਨੂੰ ਉਹਨਾਂ ਤੱਕ ਕੋਈ ਨਾਰਾਜ਼ਗੀ ਨਹੀਂ, ਜੋ ਉਹਦੀ ਮਰਜ਼ੀ ਹੈ ਉਸ ਮਾਲਕ ਦੀ।
ਹੂੰ
ਮੈਂ ਇੱਕ ਆਪਣੀ ਤਕਲੀਫ ਦੱਸ ਰਿਹਾ।
ਹਾਂਜੀ ਬਿਲਕੁਲ।
ਅਤੇ ਮਤਲਬ ਵੀ ਉਹਨਾਂ ਨੇ ਉਸ ਵਕਤ ਵੀ ਨਹੀਂ ਸੋਚਿਆ ਮਤਲਬ ਵੀ ਚੱਲ ਬੰਦਾ ਇਹਦੇ ਇਹਦਾ ਮਿਹਨਤਾਨਾ ਹੀ ਦੇ ਦਈਏ।
ਹੂੰ ਮਦਦ ਕਰ ਦਿਓ।
ਹਾਂ ਵੀ ਮਤਲਬ ਆਪਾਂ ਉਹਨਾਂ ਤੋਂ ਆਪਣਾ ਉਹਨਾਂ ਦੀ ਤਰਫ ਤੋਂ ਕੁਛ ਨਹੀਂ ਲੈਣਾ ਚਾਹੁੰਦੇ ਵੀ ਉਹ ਮੇਰੀ ਕਿਸੇ ਕਿਸਮ ਦੀ ਹੈਲਪ ਕਰਨ, ਮਦਦ ਕਰਨ।
ਹੂੰ ਹੂੰ
ਮੈਂ ਕਹਿੰਦਾ ਵੀ ਇੱਕ ਜਿਹੜਾ ਬੰਦਾ ਮਜ਼ਦੂਰ ਹੈ, ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿਹਨਤ ਕਰਦਾ, ਬਸ ਉਹਨੂੰ ਉਹਨੂੰ ਉਹਦਾ ਮਿਹਨਤਾਨਾ ਮਿਲ ਜਾਵੇ, ਇਹ ਬਹੁਤ ਹੈ।
ਮਿਹਨਤਾਨਾ
ਚਲੋ ਉਹ ਵੀ ਨਹੀਂ ਦਿੱਤਾ ਤਾਂ ਵੀ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਕਰਦਾ ਕਿ ਉਹਨਾਂ ਨੇ ਬਹੁਤ ਅੱਛਾ ਗਾਇਆ, ਦਿਲਜੀਤ ਭਾਜੀ ਨੇ ਬਹੁਤ ਅੱਛਾ ਗਾਇਆ, ਬਾਲੀ ਸੱਗੂ ਨੇ ਬਹੁਤ ਅੱਛਾ ਬਣਾਇਆ, ਅਤੇ ਮੈਂ ਫਿਰ ਵੀ ਸ਼ੁਕਰੀਆ ਅਦਾ ਕਰਦਾ।
ਬਣਾਇਆ।
ਮੈਨੂੰ ਉਹਨਾਂ ਤੱਕ ਕੋਈ ਨਾਰਾਜ਼ਗੀ ਨਹੀਂ ਹੈਗੀ। ਚਲੋ ਜੋ ਉਹਦੀ ਮਰਜ਼ੀ ਹੈ, ਮੈਂ ਸ਼ੁਕਰ ਕਰਦਾ ਰੱਬ ਦਾ।
ਅੱਜ ਕੱਲ੍ਹ ਹਸੀਬ ਕੰਮ ਕੀ ਕਰਦਾ ਹੈ?
ਬਸ ਅਜੇ ਜੀ ਬਸ ਇਸ ਤਰ੍ਹਾਂ ਹੀ ਹੈ, ਮਤਲਬ ਹਜੇ ਫਿਲਹਾਲ ਤਾਂ ਫਰੀ ਵਾਂਗੂ ਹੀ ਹੈ ਜੀ।
ਹੂੰ
ਹਾਂਜੀ, ਕਿਉਂਕਿ ਮੈਂ ਥੋੜ੍ਹਾ ਜਿਹਾ ਹੈਪਾਟਾਈਟਸ ਸੀ ਹੋ ਗਿਆ ਸੀ, ਜਿਹਦੇ ਕਰਕੇ ਮੇਰਾ ਨਾ ਥੋੜ੍ਹਾ ਜਿਹਾ ਅਪਸੈਟ ਹੋ ਗਿਆ ਸਾਰਾ ਕੁਛ, ਕਿਉਂਕਿ ਉਸ ਤੋਂ ਬਾਅਦ ਲੋਕਡਾਊਨ ਆ ਗਿਆ, ਇਸ ਤਰ੍ਹਾਂ ਸਾਰਾ।
ਅੱਛਾ ਜੀ। ਹੂੰ ਬੱਚੇ ਕਿੰਨੇ ਬੱਚੇ ਵੀ ਹੈਗੇ ਆ?
ਦੋ ਬੇਟੇ ਨੇ, ਇੱਕ ਬੇਟੀ ਹੈ ਜੀ, ਅਤੇ ਪੜ੍ਹਦੇ ਨੇ ਮਤਲਬ ਬਸ ਉਹ।
ਅੱਛਾ, ਉਹਨਾਂ ਨੂੰ ਤਾਂ ਨਹੀਂ ਕਦੇ ਗਾਉਣ ਦਾ ਸ਼ੌਕ ਪਾਇਆ ਜਾਂ ਲਿਖਣ ਦਾ ਕੋਈ?
ਹਾਂ ਜੀ, ਛੋਟਾ ਬੇਟਾ ਹੈ ਮਿਸਟਰ ਬਾਜ਼, ਉਹ ਮਤਲਬ ਮਿਸਟਰ ਬਾਜ਼ ਤੋਂ ਉਹ ਰੈਪ ਬੋਲਦਾ ਜੀ।
ਹੂੰ ਹੂੰ
ਯਾਨੀ ਕਿ ਉਹਦੀ ਕੋਸ਼ਿਸ਼ ਹੈ ਵੀ ਅਗਰ ਜੋ ਪਰਮਾਤਮਾ ਔਰ ਅੱਲਾਹ ਤਾਲਾ ਮੇਰੀ ਮਦਦ ਕਰੇ ਤਾਂ ਮੈਂ ਜਿਹੜੀ ਮੁਕਾਮ ਮੈਂ ਹਾਸਿਲ ਨਹੀਂ ਕਰ ਸਕਾ, ਮੈਂ ਉਹਨੂੰ ਚੱਕਾਂ।
ਹੂੰ
ਅਤੇ ਇਹ ਬਸ ਇਹੀ ਮੇਰੀ ਖੁਆਇਸ਼ ਹੈ ਵੀ ਮੈਂ ਉਹਨੂੰ ਅੱਗੇ ਲੈ ਬੇਟੇ ਨੂੰ ਵੀ ਆਪਣੀ ਜਗ੍ਹਾ 'ਤੇ ਮੈਂ ਨਹੀਂ ਕਰ ਸਕਦਾ, ਆਪਣੇ ਸੌਂਗ ਲਿਖਾਂ, ਰੈਪ ਲਿਖਾਂ, ਉਹਨੂੰ ਚੱਕ ਦੇਵਾਂ।
ਹੂੰ ਬਸ ਇਹੀ ਖੁਆਇਸ਼ ਹੈ ਨਾ।
ਹਾਂ ਹਾਂ ਹਾਂਜੀ ਹਾਂਜੀ।
ਬਿਲਕੁਲ ਜੀ, ਚਲੋ ਅਸੀਂ ਵੀ ਚਾਹੁੰਦੇ ਹਾਂ ਕਿ ਤੁਹਾਡੀ ਜਿਹੜੀ ਖੁਆਇਸ਼ ਹੈ ਇਸ ਨੂੰ ਅਮਲੀ ਜਾਮਾ ਪਹਿਨਾਇਆ ਜਾਵੇ, ਪਰਮਾਤਮਾ ਮਿਹਰ ਕਰੇ ਕਿ ਉਹ ਪੂਰੀ ਹੋਵੇ। ਪਰ ਕਿਤੇ ਨਾ ਕਿਤੇ ਹਸੀਬ ਦਰਦ, ਹਸੀਬ ਦਰਦ ਜਿਹੜਾ ਮੁਹੰਮਦ ਹਸੀਬ ਆ, ਇਸ ਵਿਅਕਤੀ ਨੇ ਜੋ ਲਿਖਿਆ ਬਾਖੂਬੀ ਉਹ ਸੁਰਜੀਤ ਖਾਨ ਜੀ ਵੱਲੋਂ ਗਾਇਆ ਗਿਆ ਔਰ ਬਾਲੀ ਸਗੂ ਵੱਲੋਂ ਉਸ ਨੂੰ ਰੀਮਿਕਸ ਕਰਕੇ ਵਰਲਡ ਵਾਈਡ ਹਿੱਟ ਕਰਵਾਇਆ ਗਿਆ ਅਤੇ ਅੱਜ ਦੁਬਾਰਾ ਫੇਰ Diljit Dosanjh ਨੇ ਉਸ ਨੂੰ ਗਾ ਕੇ ਆਪਣੇ Instagram I D 'ਤੇ ਪੋਸਟ ਕੀਤਾ ਅਤੇ ਦੁਬਾਰਾ ਫਿਰ ਲੋਕਾਂ ਨੇ ਵਾਹੋ ਵਾਹੀ ਕੀਤੀ ਆ, ਕਿਉਂਕਿ ਇੱਕ ਦੁਬਾਰਾ ਜਾਨ ਪਾ ਦਿੱਤੀ ਉਸ ਗਾਣੇ ਦੇ ਵਿੱਚ। ਪਹਿਲਾਂ ਜਾਨ ਸੁਰਜੀਤ ਖਾਨ, ਫਿਰ ਬਾਲੀ ਸਗੂ ਅਤੇ ਹੁਣ Diljit Dosanjh ਨੇ। ਪਰ ਕਿਤੇ ਨਾ ਕਿਤੇ ਦੁੱਖ ਇਸ ਚੀਜ਼ ਦਾ ਹਸੀਬ, ਮੁਹੰਮਦ ਹਸੀਬ ਨੂੰ ਹੁੰਦਾ ਹੈ ਕਿ ਯਾਰ ਮਿਹਨਤ ਉਸਦੀ, ਲਿਖਿਆ ਉਸਨੇ, ਇੱਕ ਇੱਕ ਸ਼ਬਦ ਉਸਨੇ ਲਿਖਿਆ ਜੋ ਅੱਜ ਵੀ ਉਸਦੇ ਮੂੰਹ ਜ਼ਬਾਨੀ ਯਾਦ ਹੈ, ਅਤੇ ਪਰ ਉਸਨੂੰ ਉਸਦਾ ਮਿਹਨਤਾਨਾ ਤਾਂ ਦੂਰ ਦੀ ਗੱਲ ਹੈ, ਉਸਨੂੰ ਉਸ ਗਾਣੇ ਕਰਕੇ ਪਹਿਚਾਣ ਤੱਕ ਨਹੀਂ ਮਿਲੀ। ਉਹ ਉਹ ਅੱਜ ਤੱਕ ਵੀ ਬੇਪਹਿਚਾਨਾ ਹੋਇਆ ਜਿਹੜਾ ਹੈਗਾ ਦਰ ਦਰ ਦੀਆਂ ਠੋਕਰਾਂ ਖਾ ਰਿਹਾ। ਲੋਕਾਂ ਨੂੰ ਅਜਿਹੀ ਸਥਿਤੀ ਦੇ ਵਿੱਚ ਹੈ ਕਿ ਲੋਕਾਂ ਨੂੰ ਖੁਦ ਆਪ ਦੱਸਦਾ ਪਿਆ ਗਾ ਕੇ ਕਿ ਯਾਰ ਆਹ ਗਾਣਾ ਸੁਣਿਆ ਤੇ ਜੇ ਸੁਣਿਆ ਤੇ ਉਹ ਮੈਂ ਲਿਖਿਆ। ਦੇਖੋ ਇਹ ਕਿਹੋ ਜਿਹੀ ਸਥਿਤੀ ਪੈਦਾ ਹੋਈ ਆ, ਇੱਕ ਗਾਣਾ ਜੋ ਸੁਪਰ ਡੂਪਰ ਹਿੱਟ ਹੁੰਦਾ, ਗਾਣੇ ਦੇ ਬੋਲ ਸਭ ਨੂੰ ਯਾਦ ਨੇ, ਗਾਣਾ ਸਭ ਨੂੰ ਯਾਦ ਆ, ਪਰ ਗਾਣਾ ਲਿਖਿਆ ਕਿਹਨੇ ਆ? ਹਾਲਾਂਕਿ ਉਸ ਦੇ ਵਿੱਚ ਦੋ ਵਾਰ ਜ਼ਿਕਰ ਹੁੰਦਾ ਗਾਣੇ ਦੇ ਵਿੱਚ, ਸ਼ੁਰੂ 'ਚ ਤੇ ਅਖੀਰ 'ਚ ਹਸੀਬ ਦਾ। ਤਾਂ ਹਸੀਬ ਕੌਣ ਸੀ, ਕੌਣ ਹੈ ਤੇ ਕੌਣ ਹੈਗਾ, ਕਿਸੇ ਨੂੰ ਕੋਈ ਮਤਲਬ ਨਹੀਂ। ਜਿਸ ਕਰਕੇ ਅੱਜ ਸਾਡਾ ਮਕਸਦ ਮੁਹੰਮਦ ਹਸੀਬ ਨੂੰ ਤੁਹਾਡੇ ਨਾਲ ਰੂਬਰੂ ਇਸ ਕਰਕੇ ਕਰਵਾਉਣਾ ਸੀ ਕਿ ਸ਼ਾਇਦ ਇਸ ਪੋਸਟ ਰਾਹੀਂ, ਇਸ ਵੀਡੀਓ ਰਾਹੀਂ ਤੁਸੀਂ ਤਾਂ ਘੱਟੋ ਘੱਟ ਇਸ ਮੁਹੰਮਦ ਹਸੀਬ ਨੂੰ ਪਹਿਚਾਨ ਸਕਦੇ ਹੋ, ਦਰਦ ਹਸੀਬ ਨੂੰ।
ਦਰਦ ਸੀ।
ਜੀ ਹਾਂ, ਇਹਨਾਂ ਦਾ ਦਰਦ ਹਸੀਬ ਨਾਮ ਆ, ਜੋ ਗਾਣੇ ਦੇ ਵਿੱਚ ਵੀ ਇਹ ਬਾਰ-ਬਾਰ ਆਪਣਾ ਜ਼ਿਕਰ ਕਰਦੇ ਨੇ, ਤੇ ਇਹਨਾਂ ਦੀ ਪਹਿਚਾਣ ਹੋ ਸਕੇ, ਤੁਸੀਂ ਘੱਟੋ ਘੱਟ ਇਸ ਨੂੰ ਯਾਦ ਕਰ ਸਕੋ, ਘੱਟੋ ਘੱਟ ਇਹਨਾਂ ਦੀ ਪਹਿਚਾਣ ਜ਼ਿੰਦਾ ਹੋ ਸਕੇ, ਘੱਟੋ ਘੱਟ ਇਹ ਲੋਕਾਂ ਦੇ ਦਿਲਾਂ ਦੇ ਵਿੱਚ ਰਹਿਣ ਤੇ ਹੋਰ ਜਿਹੜੇ ਗਾਇਕ ਨੇ ਘੱਟੋ ਘੱਟ ਉਹਨਾਂ ਨੂੰ ਵੀ ਪਹਿਚਾਣ ਹੋਵੇ ਕਿ ਦਰਦ ਹਸੀਬ ਇਹ ਉਹ ਸ਼ਖਸ ਆ ਜਿਸ ਨੇ ਕਿ ਐਡੇ ਵੱਡੇ ਬਾ ਕਮਾਲ ਗਾਣੇ ਨੂੰ ਆਪਣੇ ਹੱਥੀਂ ਕਲਮ ਦੇ ਨਾਲ ਲਿਖਿਆ ਆ, ਜੋ ਅੱਜ ਦੁਨੀਆ ਦੇ ਵਿੱਚ ਬੜਾ ਮਕਬੂਲ ਹੈ। ਵਾਕਈ ਜੇ ਪੋਸਟ ਚੰਗੀ ਲੱਗੀ, ਜੇ ਲੱਗਦਾ ਕਿ ਥੋੜ੍ਹੀ ਜਿਹੀ ਤੁਹਾਡੀ ਮਿਹਨਤ ਸਦਕਾ ਆਪਾਂ ਦਰਦ ਹਸੀਬ ਨੂੰ ਇਸ ਦਾ ਮੁਕਾਮ ਤੇ ਇਸ ਦੀ ਅਸਲ ਪਹਿਚਾਣ ਦਿਵਾਉਣੀ ਆ, ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਦਰਦ ਹਸੀਬ ਦਾ ਕੁਝ ਦਰਦ ਜਿਹੜਾ ਆਪਾਂ ਉਹ ਵੰਡਾ ਸਕੀਏ ਤੇ ਦਰਦ ਹਸੀਬ ਨੂੰ ਕੁਝ ਹਲਕਾ ਕਰ ਸਕੀਏ ਤੇ ਇਹਨਾਂ ਦੀ ਪਹਿਚਾਣ ਨੂੰ ਦੁਬਾਰਾ ਤੋਂ ਜ਼ਿੰਦਾ ਕਰ ਸਕੇ, ਜਾਂ ਇਹਨਾਂ ਦੇ ਆਪਣੇ ਬੱਚਿਆਂ ਦੀ ਜਿਹੜੀ ਪਹਿਚਾਣ ਆ ਉਹ ਇਹਨਾਂ ਕਰਕੇ ਬਣ ਸਕੇ। ਇਹ ਚੀਜ਼ ਦੇ ਲਈ ਆਪਾਂ ਇਹਨਾਂ ਦਾ ਸਾਥ ਦਿਵੋ ਤੇ ਆਪਾਂ ਇਸ ਨੂੰ ਸ਼ੇਅਰ ਕਰੋ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਇਹ ਕਹਿਣਾ ਚਾਹੁੰਦਾ ਵੀ ਲਾਸਟ ਦੇ ਵਿੱਚ ਕਿ ਮੈਂ ਤੁਹਾਡਾ ਬੜਾ ਅਹਿਸਾਨ ਹੈ, ਤੁਹਾਡਾ ਬੜਾ ਸ਼ੁਕਰਗੁਜ਼ਾਰ ਹਾਂ ਕਿ ਤੁਹਾਨੇ ਮੈਨੂੰ ਪੇਸ਼ ਕੀਤਾ, ਮੇਰੀ ਪਹਿਚਾਣ ਬਣਾਈ ਔਰ ਇੰਨੇ ਵਧੀਆ ਬਿਹਤਰੀਨ ਤਰੀਕੇ ਨਾਲ ਤੁਹਾਨੇ ਮੈਨੂੰ ਪੇਸ਼ ਕੀਤਾ, ਲਫ਼ਜ਼ ਬੋਲੇ।
ਹੂੰ
ਮੈਂ ਤੁਹਾਡਾ ਬਹੁਤ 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 ਜ਼ਿਆਦਾ ਸ਼ੁਕਰ ਅਦਾ ਕਰਦਾ।
ਨਹੀਂ ਨਹੀਂ ਹਸੀਬ ਸਾਹਿਬ, ਤੁਸੀਂ ਬਹੁਤ ਜ਼ਿਆਦਾ ਜੋ ਆਪਣਾ ਪਹਿਚਾਣ, ਮੈਂ ਫਿਰ ਕਹਿ ਰਿਹਾ ਕਿ ਇਹਨਾਂ ਨੂੰ ਇਹਨਾਂ ਦੀ ਪਹਿਚਾਣ, ਬਣਦੀ ਪਹਿਚਾਣ ਕਿੱਦਾਂ ਕਿੱਦਾਂ ਆਪਾਂ ਜ਼ਰੂਰ ਦਿਲਾਣੀ ਹੈ।
ਹਾਂਜੀ।
ਇਸ ਕਰਕੇ ਇਸ ਪੋਸਟ ਨੂੰ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਹਸੀਬ ਸਾਹਿਬ ਨੇ ਬਹੁਤ ਲਿਖਿਆ ਹੋਇਆ, ਬਹੁਤ ਲੋਕਾਂ ਨੇ ਗਾਇਆ ਹੋਇਆ, ਪਰ ਹੁਣ ਇਹਨਾਂ ਆਪਣੇ ਬੱਚਿਆਂ ਨੂੰ ਅੱਗੇ ਇਸ ਲਾਈਨ ਦੇ ਵਿੱਚ ਲੈ ਕੇ ਆਉਣਾ ਤੇ ਘੱਟੋ ਘੱਟ ਜੇ ਕੁਛ ਨਹੀਂ ਕਰ ਸਕਦੇ, ਆਪਾਂ ਇਹਨਾਂ ਦੀ ਮਦਦ ਕਰਕੇ ਇਹਨਾਂ ਨੂੰ ਅੱਗੇ ਜ਼ਰੂਰ ਲੈ ਕੇ ਆਉਣ ਦੇ ਵਿੱਚ ਆਪਾਂ ਇਹਨਾਂ ਦੀ ਮਦਦ ਕਰੀਏ। ਧੰਨਵਾਦ। ਕਿਹੋ ਜਿਹੀ ਲੱਗੀ ਸਾਡੀ ਇਹ ਇੱਕ ਕੋਸ਼ਿਸ਼, ਕਮੈਂਟ ਕਰਕੇ ਜ਼ਰੂਰ ਜ਼ਰੂਰ ਦੱਸਿਓ। Thank you, ਧੰਨਵਾਦ।